ਜਦੋਂ ਇਹ ਡੈਥ ਹੋ ਗਈ ਆ ਤੇ ਡਾਕਟਰ ਸਾਹਿਬ ਇੱਥੋਂ ਨਿਕਲ ਗਏ ਨੇ। ਅਜੇ ਤੱਕ ਫੋਨ ਉਹਨਾਂ ਦਾ ਬੰਦ ਆਉਂਦਾ, ਕੋਈ ਨਹੀਂ ਕਿਸੇ ਨੇ ਉਹਨੇ ਫੋਨ ਹੀ ਨਹੀਂ ਕੋਈ ਚੁੱਕਿਆ। ਭਾਜੀ, ਤੁਸੀਂ ਕਲੀਅਰ ਗੱਲ ਕਰੋ, ਨਾ ਅੰਦਰ ਕੋਈ ਡਾਕਟਰ ਹੈਗਾ, ਨਾ ਕੁਛ ਹੈਗਾ।
ਇਹਨਾਂ ਦੀ ਗੱਲ ਜਦੋਂ ਹੋਈ ਆ, ਇਹਨਾਂ ਦੀ ਗੱਲ ਹੋਈ ਆ ਤਾਂ ਫਿਰ ਉਹਦੇ ਵਿੱਚ ਇਹਨਾਂ ਦੇ ਜਿਹੜਾ ਡਾਕਟਰ ਸਾਹਿਬ ਨੇ।
ਕਿਹਨਾਂ ਦੀ ਜੀ? ਉਹ ਅੰਦਰ ਜੋ ਮਰਜ਼ੀ ਝੂਠ ਮਾਰਨ ਜੀ, ਕੋਈ ਡਾਕਟਰ ਸਾਹਿਬ ਦੋ ਵਜੇ ਇੱਥੇ ਸੀਗਾ। ਇਹ ਜਦੋਂ ਦੀ ਡੈਥ ਹੋ ਗਈ ਆ, ਡਾਕਟਰ ਸਾਹਿਬ ਇੱਥੋਂ ਨਿਕਲ ਗਏ ਨੇ।
ਨਹੀਂ, ਡਾਕਟਰ ਸਾਹਿਬ ਹੈਗੇ ਅੰਦਰ, ਨਰਸਿਸ ਵੀ ਹੈਗੇ, ਸਾਰੇ ਹੈਗੇ ਆ। ਜਿਹੜੇ ਮੇਨ ਡਾਕਟਰ ਸਾਹਿਬ ਜਿਹੜੇ ਇੱਥੋਂ ਦੇ ਆ, ਉਹਨਾਂ ਨੂੰ ਡਿਮਾਂਡ ਕਰ ਰਹੇ ਆ ਉਹਦੀ।
ਰਣਜੀਤ ਸਿੰਘ ਜੀ, ਕੋਈ ਸਾਹਮਣੇ ਆਇਆ ਕੁਝ ਕਾਰਨ ਘਟਨਾ ਦਾ ਕੁਝ?
ਨਹੀਂ ਜੀ, ਇਹ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਜੀ, ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਇਹਦੇ ਵਿੱਚ।
ਕੀ ਗੱਲ ਹੋਈ ਹੈ?
ਜ- ਜਸ਼ਨ। ਇਹ ਆਪਾਂ ਬਟਾਲੇ ਦੇ ਆਪਾਂ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ? ਹਾਂਜੀ, ਕੀ ਗੱਲ ਹੋਈ ਹੈ, ਕੀ ਘਟਨਾ ਹੋਈ?
ਚੰਗੇ ਭਲੇ ਮੇਰੇ ਮਦਰ ਹੀ ਤੇ ਇਹ ਆਪਾਂ ਆਪਰੇਸ਼ਨ ਕਰਾਉਣ ਆਏ ਗੋਡਿਆਂ ਦਾ, ਇਹਨਾਂ ਨੇ ਗੋਡਿਆਂ ਦਾ ਆਪਰੇਸ਼ਨ ਕੀਤਾ।
ਕਿਹੜਾ ਹਸਪਤਾਲ ਹੈ?
ਇਹ New Life N U L I F New Life Ratan ਚੌਕ ਲਾਗੇ। ਇਹ ਇਹਨਾਂ ਨੇ ਚੰਗਾ ਭਲਾ ਆਪਰੇਸ਼ਨ ਕੀਤਾ ਮੇਰੀ ਮਾਂ ਦਾ ਗੋਡਿਆਂ ਦਾ। ਇਹ- ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦੇਣੇ, ਨਾ ਇਹਨਾਂ ਦਾ ਸਟਾਫ ਚੰਗਾ, ਨਾ ਵੈਲ ਐਜੂਕੇਟਡ ਹੈਗਾ ਵਾ ਤੇ ਕੋਈ ਧਿਆਨ ਹੀ ਨਾ, ਡਾਕਟਰਾਂ ਦੀਆਂ ਅਣਗਹਿਲੀਆਂ ਵਾ। ਤੇ ਚੰਗਾ ਪੰਜ ਛੇ ਸੱਤ ਦਿਨ ਹੋ ਗਏ ਖੂਨ ਇਹਨਾਂ ਜਿਹੜਾ ਚੜਾਇਆ ਵਾ, ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ, ਨਾ ਇਹਨਾਂ ਨੇ ਖੂਨ ਦਾ ਟੈਸਟ ਕੀਤਾ ਕਿੰਨਾ ਖੂਨ ਨਹੀਂ ਕਿੰਨਾ, ਇਹਨਾਂ ਨੇ ਬਸ ਚੁੱਪ ਕਰਕੇ ਖੂਨ ਚੜਾਤਾ। ਘਟਨਾ ਮੇਰੀ ਮਾਂ ਪੂਰੀ ਹੋ ਗਈ। ਪਹਿਲਾਂ ਪਿਓ ਵੀ ਨਹੀਂ, ਲਾਪਰਵਾਹੀ, ਅਣਗਹਿਲੀ, ਕੋਈ ਧਿਆਨ ਹੀ ਨਹੀਂ ਇਹਨਾਂ ਦਾ।
ਲਾਪਰਵਾਹੀ ਲਾਪਰਵਾਹੀ। ਕਹਿੰਦੇ ਉਦੋਂ ਦੀ ਬਲੀਡਿੰਗ ਹੋਣ ਡਈ ਸੀ ਗੋਡਿਆਂ ਦੀ, ਕੀਤਾ
ਬਲੀਡ ਧਿਆਨ ਹੀ ਨਹੀਂ ਦਿੰਦੇ।
ਹੁਣ ਮੌਕੇ ਡਾਕਟਰ ਨੂੰ ਮਿਲੇ ਹੋ?
ਪੈਸੇ ਲਈ
ਡਾਕਟਰ ਭੱਜ ਗਏ ਸਾਰੇ, ਕੋਈ ਲਾਗੇ ਮੱਥੇ ਨਹੀਂ ਲੱਗਣ ਡਿਆ।
ਕੋਈ ਸਟਾਫ ਮਿਲਿਆ ਹੈ?
ਨਹੀਂ, ਕੋਈ ਨਹੀਂ ਹੈਗਾ, ਸਭ ਖਾਲੀ ਹਸਪਤਾਲ।
ਨਾ ਮੱਥੇ ਕੋਈ ਨਹੀਂ ਹੈਗਾ, ਭੱਜ ਗਏ ਸਾਰੇ।
ਚਾੜਿਆ ਬਲੱਡ ਚਾੜਦਾ ਸਾਰ ਤਰਫਾਂ ਲਾ।
ਮਾਰੇ ਸਭ ਤੋਂ ਪਹਿਲਾਂ ਦੱਸੋ ਆਪਾਂ ਨਾਂ ਕੀ ਆਪਣਾ?
ਹਾਂ, ਪਰਮਜੀਤ।
ਕਿੱਥੋਂ ਆਏ ਆਪਾਂ?
ਆਪਾਂ ਜੀ ਨਵੇਂ ਪਿੰਡ ਤੋਂ ਅਜਨਾਲ।
ਤੇ ਕੀ ਘਟਨਾ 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 ਕੀ ਹੋਈ ਏ?
ਹਾਂਜੀ, ਆ ਰਿਸ਼ਤੇ ਘਟਨਾ ਜੀ ਇਹ ਨਾ ਆਖਣ ਡਈ ਆ ਵੀ ਮੈਂ ਆਪਣਾ ਛੁੱਟੀ ਦੇ ਦਿੱਤੀ ਗਈ ਸਾਨੂੰ, ਤੇ ਕਹਿੰਦੇ ਆ ਵੀ ਤੁਹਾਡਾ ਬਲੱਡ ਚਾੜ ਦਈਏ। ਬਸ ਉਹਨਾਂ ਨੇ ਬਲੱਡ ਚਾੜਿਆ, ਤੜਫਣ ਲੱਗ ਗਏ ਆ।
ਆਪਰੇਸ਼ਨ ਕਾਹਦਾ ਕਰਾਇਆ ਸੀ?
ਗੋਡਿਆਂ ਦਾ, ਗੋਡਿਆਂ ਦਾ।
ਗੋਡਿਆਂ ਦਾ ਹੋਇਆ।
ਤੁਹਾਡੀ ਕੌਣ ਲੱਗਦੀ ਸੀ?
ਆਏ ਸਿਸਟਰ ਸੀ ਛੋਟੀ ਸਾਡੇ ਤੋਂ। ਹਾਂਜੀ, ਉਮਰ ਦੀ ਹੋਣੀ ਆ ਪੈਂਤੀ ਕੁ ਸਾਲ ਹੋਊਗੀ।
ਤੇ ਘਟਨਾ ਕੀ ਵਾਪਰ ਗਈ, ਹੋਇਆ ਕੀ?
ਹਾਂਜੀ, ਬਲੱਡ ਬਲੱਡ ਚੜ੍ਹਨ ਉਹ ਥੜ ਥੜ ਏਦਾਂ ਮਤਲਬ ਭੜਕਣ ਲੱਗ ਗਏ ਆ।
ਘਟਨਾ ਇਹੋ ਹੀ ਆ, ਬਲੱਡ ਚੜ੍ਹਨ ਦੀ ਦੇਰ ਹੋਈ ਆ। ਕੀ ਕਰਦਾ ਬਲੱਡ ਬਲੀਡਿੰਗ ਤਾਂ ਗੋਡਿਆਂ ਦੀ ਉਦੋਂ ਦੀ ਹੋਣ ਦੀ ਸੀ, ਨਾ ਟੈਸਟ ਨਹੀਂ ਕੀਤਾ।
ਉਸੇ ਵੇਲੇ ਉਹ ਲੈ ਗਏ ਆ, ਉਸੇ ਵੇਲੇ ਲੈ ਗਏ ਆ। ਹਾਂਜੀ, ਫਿਰ ਸਾਨੂੰ ਨੀ- ਅਸੀਂ ਨਹੀਂ ਫਿਰ ਉੱਥੇ ਗਏ।
ਤੇ ਹੁਣ ਹੋਇਆ ਕੀ, ਹੁਣ ਹੋਇਆ?
ਹੁਣ ਉਹ ਪੂਰੇ ਹੋ ਗਏ ਇਸ ਟਾਈਮ।
ਸਿਸਟਰ ਦਾ ਨਾਮ
ਆਏ ਸਾਡੇ ਬੱਚਾ, ਸਾਡਾ ਬੱਚਾ ਅਨਾਥ ਹੋ ਗਿਆ।
ਇਹ ਭੈਣ
ਕਿਹੜੇ ਹਸਪੀਟਲ ਲੈ ਕੇ ਆਏ?
ਆ ਨਾ ਮਿੰਨਾ ਨਹੀਂ ਬੋਰਡ ਤੇ। ਹਾਂ ਯਾਰ, ਹੁਣ ਕੀ ਕਰੀਏ, ਸਾਡੇ ਬੱਚੇ ਦਾ ਹੈ ਕੋਈ ਨਹੀਂ ਇੱਥੇ।
ਭੈਣ ਮਾਰਦੀ ਆ ਅੱਗੇ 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 ਪ੍ਰਾਹੁਣਾ ਹੈ ਨਹੀਂ ਉਹਦਾ।
ਆਹੋ, ਸਾਡੇ ਬੱਚੇ ਦਾ ਇਨਸਾਫ ਮਿਲ ਜਾਵੇ ਬਸ, ਇਨਸਾਫ।
ਅੱਗੇ ਤੇ ਪਿਓ ਇਨਸਾਫ ਦਿੱਤਾ ਜਾਵੇ।
ਸਿੰਘ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਅਸੀਂ ਬਟਾਲੇ ਤੋਂ ਜੀ।
ਹਾਂਜੀ, ਇਹ ਕੀ ਮੈਟਰ ਜਿਹੜਾ ਤੁਸੀਂ ਹਸਪਤਾਲ ਬਾਹਰ ਧਰਨਾ ਲਗਾਇਆ ਜੀ?
ਇਹ ਸਾਰੇ ਆਪਾਂ ਗੋਡਿਆਂ ਦਾ ਆਪਰੇਟ ਕਰਾਇਆ ਜੀ ਉਹਨਾਂ ਦਾ।
ਕੀ ਹੈ?
ਦੀਦੀ ਸਾਡੀ ਵੱਡੇ ਸਤਾਈ ਅਠਾਈ ਸਾਲਾਂ ਦੇ ਆ।
ਅੱਛਾ ਜੀ।
ਗੋਡਿਆਂ ਦਾ ਆਪਰੇਟ ਕਰਾਇਆ ਤੇ ਇਹ ਉਹਨਾਂ ਦਾ ਖੂਨ ਗੋਡਿਆਂ ਦਾ ਥਾਂ ਚੱਲਦਾ ਰਿਹਾ।
ਹਾਂਜੀ।
ਸਾਡੇ ਕੋਲ ਬਲੱਡ ਮੰਗਾਇਆ ਇਹਨਾਂ ਨੇ ਸ਼ੁੱਕਰਵਾਰ ਦਾ, ਸ਼ੁੱਕਰ ਸ਼ਨੀਵਾਰ ਦਾ, ਤੇ ਬਲੱਡ ਉਹਨੂੰ ਚੜਾਇਆ ਨਹੀਂ ਹੈਗਾ।
ਅੱਛਾ ਜੀ। ਅੱਛਾ ਜੀ।
ਬਲੱਡ ਨੂੰ ਚੜਾਇਆ ਨਹੀਂ ਹੈਗਾ, ਬਲੀਡਿੰਗ ਹੁੰਦੀ ਰਹੀ ਉਹਨਾਂ ਦੇ।
ਹਾਂਜੀ।
ਇਹ ਡਾਕਟਰ ਦਾ ਫਰਜ਼ ਬਣਦਾ, ਸਾਡਾ ਨਹੀਂ ਫਰਜ਼ ਬਣਦਾ ਵੀ ਵੇਖੋ ਤੁਸੀਂ ਵੀ ਜਾਂ ਬਲਾ ਸਾਡਾ ਪੇਸ਼ੈਂਟ ਸਹੀ ਹੈਗਾ ਜਾਂ ਨਹੀਂ ਹੈਗਾ।
ਹਾਂਜੀ।
ਤੇ ਬਾਅਦ 'ਚ ਬਲੀਡਿੰਗ ਉਹਨਾਂ ਨੂੰ ਹੁੰਦੀ ਰਹੀ, ਜਦੋਂ ਖੂਨ ਖਤਮ ਹੋ ਗਿਆ, ਨਾ ਉਹਨਾਂ ਨੇ ਕੋਈ ਟੈਸਟ ਕੀਤਾ ਬਲੱਡ ਦਾ।
ਕਿੰਨੇ ਪੈਸੇ ਲਿੱਤੇ ਸੀ ਉਹਨਾਂ ਨੇ?
ਸਾਡੇ ਕੋਲ ਚਾਰ ਪੰਜ ਲੱਖ ਰੁਪਏ ਲਿਆ ਜੀ ਉਹਨਾਂ ਨੇ।
ਅੱਛਾ ਜੀ, ਤੇ ਤੇ ਹੁਣ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਕੀ?
ਹਾਂਜੀ। ਹਾਂਜੀ ਸਰ, ਡੈਥ ਹੀ ਹੋ ਗਈ ਉਹਦੀ। ਇਹਨਾਂ ਕੋ ਪਤਾ ਨਹੀਂ ਕੀ ਚੱਕਰ, ਇੰਜੈਕਸ਼ਨ ਗਲਤ ਜਾਂ ਲੱਗ ਗਿਆ ਤੇ ਉਹ ਅ, ਜਿਹੜਾ ਸਟਾਫ ਆ ਉਹ ਕੋਈ ਇੰਨਾ ਐਜੂਕੇਟਡ ਸਟਾਫ ਨਹੀਂ ਹੈਗਾ ਇਹਨਾਂ ਦਾ।
ਅੱਛਾ ਜੀ।
ਹਾਂਜੀ, ਉਹ ਐ- ਐਵੇਂ ਹੀ ਰੱਖੇ ਆ ਸਾਰੇ।
ਹੁਣ ਤੁਸੀਂ ਕੋਈ ਡਾਕਟਰ ਨੂੰ ਮਿਲੇ ਹੋ ਜਾਂ ਨਹੀਂ ਮਿਲੇ?
ਡਾਕਟਰ ਭਜੋੜਾ ਜੀ, ਡਾਕਟਰ ਇੱਥੇ ਭਜੋੜੇ ਆ।
ਅੱਛਾ ਜੀ। ਹੁਣ ਤੁਸੀਂ ਕੀ ਮੰਗ ਕਰਦੇ ਭਾਈ?
ਭਾਈ, ਇਨਸਾਫ ਮਿਲਣਾ ਚਾਹੀਦਾ ਸਾਨੂੰ ਜੀ।
ਮੌਕੇ ਤੇ ਪੁਲਿਸ ਆਈ ਹੈ?
ਮੌਕੇ ਤੇ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ, ਪੁਲਿਸ ਆਈ ਆ। ਹਾਂਜੀ।
ਹਾਂਜੀ।
ਕੀ ਗੱਲ ਹੋਈ ਬਾਬਾ ਜੀ?
ਗੱਲ ਇਹ ਆ ਬੱਕਰਾ ਹੀ ਗੋਡਿਆਂ ਦਾ, ਉਹਦਾ ਕੁੜੀ ਦਾ ਨਾ ਆਪਰੇਸ਼ਨ ਇਹਨਾਂ ਲੈਣ ਦਾ, ਸਾਡੇ ਪੁੱਛਣ ਤੋਂ ਬਗੈਰ ਹੀ ਲੈਂਦਾ ਇਹਨਾਂ ਆ ਤੁਰਨ ਨੇ ਮੇਰਾ ਲੈਣ ਦਾ ਆਪਰੇਸ਼ਨ ਹੋ ਗਿਆ ਅੱਜ, ਸਾਰੀ ਪੇਮੈਂਟ ਆ ਚਾਰ ਦਿਨ ਹੋ ਗਏ, ਸਾਰੀ ਪੇਮੈਂਟ ਆਂਦੇ ਦੇ ਦੇ, ਛੁੱਟੀ ਦੇਣ ਲੱਗੇ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਆਂਦੇ ਛੁੱਟੀ ਦੇਣੀ ਆ, ਉਹ ਛੁੱਟੀ ਦੇਣ ਲੱਗਿਆ ਤੇ ਪੈਸੇ ਲੈ ਲਏ ਤੇ ਉਹ ਮੁੜ ਕੇ ਉਹਨਾਂ ਇੰਜੈਕਸ਼ਨ ਲਾ ਦਿੱਤਾ, ਪਤਾ ਨਹੀਂ ਕਿਹੜਾ ਲਾਇਆ ਤੇ ਉਸੇ ਟਾਈਮ ਉਹ ਜਾਂਦੀ ਸੀ।
ਹਾਂਜੀ। ਕਦੋਂ ਤੁਸੀਂ ਦਾਖਲ ਕਰਾਇਆ ਸੀ ਆਪਣੇ?
ਸ਼ਨੀਵਾਰ।
ਅੱਛਾ ਜੀ, ਤੇ ਹੁਣ ਕੀ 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 ਕਹਿੰਦੇ, ਕੰਡੀਸ਼ਨ ਕਿੱਦਾਂ?
ਅਜੇ ਡਾਕਟਰ ਨਹੀਂ ਮਿਲਿਆ ਜੀ, ਭਜੌੜਾ ਉਹਦੇ ਭੱਜ ਗਿਆ ਟੀਕਾ ਲਾ ਕੇ।
ਉਹ ਠੀਕ ਸੀ, ਠੀਕ ਸੀ, ਛੁੱਟੀ ਦੇ ਦਿੱਤੀ, ਪੈਸੇ ਲੈ ਲਏ ਸਾਰੇ ਤੇ ਛੁੱਟੀ ਦੇਣ ਦੇ ਦਿੱਤੀ, ਪੈਸੇ ਸਾਰੇ ਲੈ ਲਏ ਆ।
ਅੱਛਾ। ਅੱਛਾ। ਅੱਛਾ, ਹੁਣ ਉਹਨਾਂ ਕੋਲ ਇੰਜੈਕਸ਼ਨ ਗਲਤ ਲੱਗਾ ਜੀ?
ਆਹੋ, ਕੀ ਪਤਾ ਕੀ ਕੀਤਾ।
ਤੇ ਹੁਣ ਹੁਣ ਡਾਕਟਰ ਤੁਹਾਨੂੰ ਮਿਲਿਆ ਜਾਂ ਨਹੀਂ?
ਨਾ, ਮਿਲ ਨਹੀਂ ਰਿਹਾ
ਡਾਕਟਰ ਜੀ ਦੋ ਵਜੇ ਦਾ ਭਜੌੜਾ ਹੋ ਗਿਆ, ਟੀਕਾ ਲਾ ਕੇ ਬਸ ਡੈਥ ਹੋ ਗਈ ਤੇ ਨਿਕਲ ਗਿਆ।
ਕਿਹੜਾ ਹਸਪੀਟਲ ਹੈਗਾ ਜੀ ਇਹ? New life care.
ਆ ਦੱਸਿਓ ਪੁੱਤ ਮੈਂ
New life care ਬੋਲੋ ਬਾਬਾ ਜੀ, ਨਿਊ ਲਾਈਫ। ਤੁਸੀਂ ਆਓ ਭਾਈ।
ਆ ਜਾ।
ਸਰ, ਜਿਹੜਾ ਇਹ ਹਸਪੀਟਲ ਦੇ ਬਾਹਰ ਧਰਨਾ ਲਗਾ ਕੇ ਬੈਠੇ, ਕੀ ਮੈਟਰ ਕੀ ਹੈਗਾ ਜੀ?
ਇੱਥੇ ਇੱਕ ਲੇਡੀ ਦੇ ਅਹ, ਗੋਡੇ ਦਾ ਆਪਰੇਸ਼ਨ ਹੋਇਆ ਸੀ ਜੋ ਸਕਸੈਸਫੁਲ ਹੋ ਗਿਆ। ਉਸ ਤੋਂ ਬਾਅਦ ਅੱਜ ਜਦੋਂ ਛੁੱਟੀ ਦੇਣ ਲੱਗੇ ਤਾਂ ਉਦੋਂ ਸਡਨਲੀ ਲੇਡੀ ਐਕਸਪਾਇਰ ਹੋ ਗਈ ਤੇ ਇਸ ਦੇ ਰੋਸ ਵਜੋਂ ਇਹਨਾਂ ਨੇ ਧਰਨਾ ਲਗਾਇਆ ਹੋਇਆ। ਤੇ ਬਾਕੀ ਡਾਕਟਰ ਸਾਹਿਬ ਇੱਥੋਂ ਦੇ ਆ ਰਹੇ ਆ, ਜੋ ਵੀ ਗੱਲ ਹੋਏਗੀ ਫਿਰ ਉਹ ਗੱਲ ਕਰ ਲੈਂਦੇ ਹਾਂ ਜੀ ਇਹਨਾਂ ਨਾਲ।
ਸਰ, ਜੋ ਵੀ ਦੋਸ਼ੀ ਪਾਇਆ ਜਾਏਗਾ, ਕਾਰਵਾਈ ਕੀਤੀ ਜਾਏਗੀ?
ਜੀ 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 ਜੀ।
ਸਰ, ਹਸਪੀਟਲ ਦੇ ਵਿੱਚ ਤੁਸੀਂ ਗਏ ਹੋ, ਕੋਈ ਡਾਕਟਰ ਵਗੈਰਾ ਕੁਝ ਅਵੇਲੇਬਲ ਮਿਲੇ ਅੰਦਰ?
ਨਹੀਂ, ਡਾਕਟਰ ਸਾਹਿਬ ਹੈਗੇ ਅੰਦਰ, ਨਰਸਿਸ ਵੀ ਹੈਗੇ, ਸਾਰੇ ਹੈਗੇ ਆ। ਜਿਹੜੇ ਮੇਨ ਡਾਕਟਰ ਸਾਹਿਬ ਜਿਹੜੇ ਇੱਥੋਂ ਦੇ ਆ, ਉਹਨਾਂ ਨੂੰ ਡਿਮਾਂਡ ਕਰ ਰਹੇ ਆ ਆਉਣ ਦੀ।
ਰਣਜੀਤ ਸਿੰਘ ਜੀ, ਕੋਈ ਸਾਹਮਣੇ ਆਇਆ ਕੁਝ ਕਾਰਨ ਘਟਨਾ ਦਾ ਕੁਝ ਡਿਟੇਲ ਕਲੀਅਰ?
ਨਹੀਂ ਜੀ, ਇਹ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਜੀ, ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ। ਇਹਦੇ ਵਿੱਚ ਜੋ ਵੀ ਗੱਲ ਹੋਏਗੀ ਫਿਰ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਪਰਿਵਾਰ ਦੇ ਵੱਲੋਂ ਕੀ ਕੰਪਲੇਂਟ ਦਿੱਤੀ ਗਈ?
ਪਰਿਵਾਰ ਵੱਲੋਂ ਫਿਲਹਾਲ ਤੇ ਅਹ, ਜਿਹੜੇ ਮੇਨ ਡਾਕਟਰ ਸਾਹਿਬ ਹੈ ਉਹਨਾਂ ਨਾਲ ਮੁਲਾਕਾਤ ਹੀ ਕਰਨ ਲਈ ਕਹਿ ਰਹੇ ਆ, ਉਹਨਾਂ ਨਾਲ ਮੁਲਾਕਾਤ ਕਰਵਾ ਦਿੰਦੇ ਆ, ਫਿਰ ਜੋ ਵੀ ਪਰਿਵਾਰ ਅੱਗੇ ਕਹੇਗਾ ਉਸ ਮੁਤਾਬਕ ਕਾਰਵਾਈ ਹੋਏਗੀ।
ਸਰ, ਡਾਕਟਰ ਅੰਦਰ ਮੌਜੂਦ ਨੇ? ਪਰਿਵਾਰ ਕਹਿ ਰਹੇ ਵੀ ਉਹ ਭੱਜ ਗਏ ਆ ਹਸਪੀਟਲ ਛੱਡ ਕੇ।